ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਇੱਕ, ਦੋ, ਤਿੰਨ ਨਹੀਂ ਚਾਰ ਹਿੱਸਿਆਂ ਵਿੱਚ ਵਟ ਜਾਂਦਾ। ਪਰ ਇਤਿਹਾਸ ਵਿੱਚ ਤਾਂ ਸੁਣਦੇ ਹਾਂ ਕਿ ਤਿੰਨ ਹਿੱਸਿਆਂ ਵਿੱਚ ਵਟ ਜਾਂਦਾ, ਪਰ ਅੱਜ ਆਪਾਂ ਇਸ ਲੜੀ ਦੇ ਦੌਰਾਨ ਕੱਲੇ ਕੱਲੇ ਮਾਰਗ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਹੜੇ ਰਸਤੇ ਤੇ ਜਾ ਰਹੇ ਨੇ, mata ਸੁੰਦਰ ਕੌਰ ਜੀ ਕਿਹੜੇ ਰਸਤੇ ਗਏ, mata ਗੁਜਰ ਕੌਰ ਜੀ ਤੇ chote sahibzade ਕਿਹੜੇ ਰਸਤਿਆਂ ਤੇ ਗਏ। ਗੁਰੂ ਸਾਹਿਬ ਜੀ ਦਾ ਬੜਾ ਸਮਾਂ ਲਾ ਕੇ ਲਿਖਿਆ ਹੋਇਆ ਗ੍ਰੰਥ, ਇੱਕ ਤੋਪ, ਪਤਾ ਨਹੀਂ ਕਿੰਨਾ ਕੁ ਖਜ਼ਾਨਾ ਸਰਸਾ ਨਦੀ ਦੀ ਵਹਿਣ ਵਿੱਚ ਵਹਿ ਗਿਆ। ਸ਼ਾਹੀ ਟਿੱਬੀ ਤੋਂ ਅੱਗੇ ਦਸ ਗਿਆਰਾਂ ਕਿਲੋਮੀਟਰ ਤੇ ਰੋਪੜ ਸ਼ਹਿਰ ਵੱਲ ਜਾਂਦਿਆਂ ਹੋਇਆਂ ਸੱਜੇ ਹੱਥ ਦੇ ਉੱਤੇ ਇੱਕ ਬੋਰਡ ਲੱਗਿਆ, pariwar vichora sahib, Gurdwara pariwar vichora sahib। ਜਿੱਦਾਂ ਹੀ ਡਿਊੜੀ ਨੂੰ ਪਾਰ ਕਰੀਏ, ਅੱਗੇ ਜਾ ਕੇ ਫੇਰ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆਉਂਦਾ ਹੈ। ਗੁਰਦੁਆਰਾ ਸਾਹਿਬ ਪਹੁੰਚਦੇ ਹੀ ਉੱਚੀ ਪਹਾੜੀ ਦੇ ਉੱਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਗੁਰਦੁਆਰਾ ਪਰਿਵਾਰ ਵਿਛੋੜਾ। ਹੁਣ ਕੀ ਹੈ ਇੱਥੇ ਦਾ ਇਤਿਹਾਸ? ਇਤਿਹਾਸ ਸ਼ਰਵਣ ਕਰਨ ਤੋਂ ਪਹਿਲਾਂ ਆਪਾਂ ਜੋ ਇਹ ਨਿਸ਼ਾਨੀਆਂ ਵੇਖ ਰਹੇ ਹਾਂ, ਕੁਝ ਸਾਲ ਪਹਿਲਾਂ ਜਦੋਂ ਇੱਥੇ ਨੇੜੇ ਤੇੜੇ ਸਰਸਾ ਨਦੀ ਵਾਲੀ ਜਗ੍ਹਾ ਤੇ ਖੇਤਾਂ ਦੇ ਵਿੱਚ ਖੁਦਾਈ ਕੀਤੀ ਗਈ, ਉਸ ਦੌਰਾਨ ਉਸ ਸਮੇਂ ਦੇ ਇਹ ਸ਼ਸਤਰ ਮਿਲੇ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਵੀ ਇਤਿਹਾਸ ਦੀ ਗਵਾਹੀ ਭਰਦੇ ਨੇ ਤੇ ਸਿੱਖ ਸੰਗਤਾਂ ਦੇ ਦਰਸ਼ਨਾਂ ਵਾਸਤੇ ਰੱਖੇ ਹੋਏ। ਦੂਜੇ ਪਾਸੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੂਰਾ ਪਰਿਵਾਰ ਸ਼ਾਹੀ ਟਿੱਬੀ ਤੋਂ ਚੱਲ ਕੇ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ, ਇੱਕ ਪਾਸੇ ਭਾਈ ਉਦੇ ਸਿੰਘ ਜੀ ਸ਼ਹੀਦ ਹੋ ਚੁੱਕੇ ਨੇ, ਇੱਕ ਪਾਸੇ ਭਾਈ ਜੀਵਨ ਸਿੰਘ ਜੀ ਸ਼ਹੀਦ ਹੋ ਚੁੱਕੇ ਨੇ, ਇੱਕ ਪਾਸੇ ਬੀਬੀ ਭਿੱਖਾ ਕੌਰ ਸਿੰਘ ਜੀ ਸ਼ਹੀਦ ਹੋ ਚੁੱਕੇ ਨੇ। ਪਰ ਉਸ ਸਮੇਂ ਇੱਥੇ ਅੰਮ੍ਰਿਤ ਵੇਲਾ ਹੋ ਚੁੱਕਿਆ ਸੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਹੁੰਚੇ ਨੇ। ਸੰਘਣਾ ਜੰਗਲ ਸਰਸਾ ਨਦੀ ਦੇ ਕੰਢੇ ਦੇ ਉੱਤੇ ਆ ਕੇ ਅੱਗੇ ਇੰਨੀ ਕੁ ਤੂਫਾਨ, ਹਨੇਰੀ ਤੇ ਬਾਰਿਸ਼ ਪੈ ਰਹੀ ਹੈ ਕਿ ਦਿਖਾਈ ਨਹੀਂ ਦੇ ਰਿਹਾ। ਠੰਡ ਦੇ ਦਿਨ ਸੀ, ਧੁੰਦ ਪਈ ਹੋਈ ਸੀ। ਇਸ ਜਗ੍ਹਾ ਤੇ ਪੜਾਓ ਕੀਤਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਭਾਈ ਦਇਆ ਸਿੰਘ ਜੀ ਭੁੱਖ ਲੱਗੀ ਹੈ। ਦਇਆ ਸਿੰਘ ਕਹਿਣ ਲੱਗੇ, ਮਹਾਰਾਜ Anandpur sahib ਤੋਂ ਚੱਲੇ ਹਾਂ, ਉਹ ਖਾਣਾ ਇੰਨਾ ਨਾਲ ਨਹੀਂ ਲੈ ਕੇ ਆ ਸਕੇ, ਅਸੀਂ ਆਪ ਜੀ ਨੂੰ ਕੀ ਛਕਾਈਏ, ਕੁਝ ਖਾਣ ਵਾਸਤੇ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਦਇਆ ਸਿੰਘ ਉਹ ਭੁੱਖ ਨਹੀਂ ਲੱਗੀ, ਉਹ ਭੁੱਖ ਲੱਗੀ ਹੈ, ਯਾਦ ਕਰ Anandpur sahib ਅੰਮ੍ਰਿਤ ਵੇਲੇ ਇਸ ਵੇਲੇ ਕਿਹੜੀ ਭੁੱਖ ਲੱਗੀ ਹੁੰਦੀ ਸੀ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਏ ਚਲੀ ਹੈ ਦੂਖ। ਭਾਈ ਦਇਆ ਸਿੰਘ ਜੀ ਸਾਨੂੰ ਨਿਤਨੇਮ ਦੀ ਭੁੱਖ ਲੱਗੀ ਹੈ। ਭਾਈ ਦਇਆ ਸਿੰਘ ਜੀ ਇਸ ਵੇਲੇ Anandpur sahib ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਸੀ।
ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਜੀ, ਇੱਕ ਪਾਸੇ ਸਰਸਾ ਨਦੀ ਦਾ ਵਹਿਣ ਬਹੁਤ ਤੇਜ਼ ਹੈ, ਇੱਕ ਪਾਸੇ ਬਾਰਿਸ਼ ਆ ਰਹੀ ਹੈ, ਇੱਕ ਪਾਸੇ ਦੁਸ਼ਮਣ ਚੜ੍ਹ ਕੇ ਆਇਆ ਹੋਇਆ, ਇਸ ਵੇਲੇ ਆਸਾ ਦੀ ਵਾਰ ਦਾ ਕੀਰਤਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਦਇਆ ਸਿੰਘ, ਇਹੀ ਤਾਂ ਅਸੀਂ ਚਾਹੁੰਦੇ ਹਾਂ, ਅਸੀਂ ਦੱਸਣਾ ਚਾਹੁੰਦੇ ਹਾਂ, ਉਹ ਸਿੱਖਾ, ਤੇਰੇ ਤੇ ਇਹ ਮੁਸ਼ਕਲਾਂ ਤਾਂ ਨਹੀਂ ਆਉਣੀਆਂ, ਸਿਰ ਤੇ ਤੇਰੇ ਛੱਤ ਨਾ ਹੋਵੇ, ਦੁਸ਼ਮਣ ਤੇਰੇ ਪਿੱਛੇ ਪਿਆ ਹੋਵੇ, ਕਿਸ ਪਾਸੇ ਤੋਂ ਗੋਲੀ ਆ ਜਾਵੇ, ਅੱਗੇ ਲੰਘਣ ਵਾਸਤੇ ਤੇਰੇ ਕੋਲ ਕੋਈ ਰਸਤਾ ਨਾ ਹੋਵੇ। ਸਿੱਖਾ, ਉਸ ਵੇਲੇ ਵੀ ਉਸ ਰੱਬ ਨੂੰ ਨਾ ਭੁੱਲੀ, ਉਸ ਵੇਲੇ ਵੀ ਉਸ ਪਰਮਾਤਮਾ ਦੀ ਯਾਦ ਵਿੱਚ ਜੁੜ ਬੈਠੀ, ਉਸ ਵੇਲੇ ਵੀ ਦੁੱਖ ਵਿੱਚ ਵੀ ਤੈਨੂੰ ਯਾਦ ਆਵੇ, ਦੁੱਖ ਵਿੱਚ ਵੀ ਤੇ ਸੁੱਖ ਵਿੱਚ ਵੀ ਆਸਾ ਦੀ ਵਾਰ ਦਾ ਕੀਰਤਨ ਨਾ ਛੱਡੀ। ਅੱਜ ਅਸੀਂ ਅਵੇਸਲੇ ਹੋ ਗਏ ਹਾਂ। ਅੱਜ ਗੁਰੂ ਘਰਾਂ ਦੇ ਵਿੱਚ ਆਸਾ ਦੀ ਵਾਰ ਦੇ ਟੁਕੜੇ ਕਰਕੇ ਲਾਏ ਜਾਂਦੇ ਨੇ, ਕਿਤੇ ਅੱਧੀ ਆਸਾ ਦੀ ਵਾਰ, ਕਿਤੇ ਛੇ ਪੌੜੀਆਂ, ਕਿਤੇ ਤਿੰਨ ਪੌੜੀਆਂ। ਧੰਨ ਕਲਗੀਧਰ ਪਾਤਸ਼ਾਹ ਜੀ, ਦੁਸ਼ਮਣ ਸਿਰ ਤੇ ਖੜਾ ਹੈ, ਗੋਲੀ ਕਿਸ ਪਾਸੇ ਤੋਂ ਆਉਣੀ ਹੈ। ਅੱਜ ਤੂੰ ਆਪਣੇ ਪਰਿਵਾਰ ਦੇ ਨਾਲ, ਅੱਜ ਤੁਸੀਂ ਆਪਣੇ ਪਰਿਵਾਰ ਦੇ ਨਾਲ ਸੱਤ ਪੋਹ ਦੇ ਅੰਮ੍ਰਿਤ ਵੇਲੇ ਪਹਿਲਾਂ ਨਿਤਨੇਮ ਕੀਤਾ, ਉਸ ਤੋਂ ਬਾਅਦ ਆਸਾ ਜੀ ਦੀ ਵਾਰ ਦਾ ਕੀਰਤਨ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ। ਕਿ ਕਲਗੀਧਰ ਪਾਤਸ਼ਾਹ ਨਹੀਂ ਜਾਣਦੇ ਹੋਣੇ ਕਿ ਇਹਨਾਂ ਦੇ ਪੁੱਤਰ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਅੱਖਾਂ ਸਾਹਮਣੇ ਬੈਠੇ ਨੇ, ਇਹ ਸ਼ਹੀਦ ਹੋ ਜਾਣੇ ਨੇ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ ਛੋਟੇ ਲਾਲ ਬੈਠੇ ਆਨੰਦ ਨਾਲ ਆਸਾ ਦੀ ਵਾਰ ਦਾ ਕੀਰਤਨ ਸ਼ਰਵਣ ਕਰਦੇ ਨੇ। ਅੱਜ ਤੋਂ ਵਿਛੜੇ ਮੁੜ ਕੇ ਨਹੀਂ ਮਿਲਣੇ। ਪਾਤਸ਼ਾਹ, ਤੈਨੂੰ ਸਭ ਕੁਝ ਪਤਾ ਸੀ, ਪਰ ਤੂੰ ਆਪਣੇ ਲਾਲਾਂ ਵੱਲ ਦੇਖਿਆ ਤੱਕ ਨਹੀਂ। ਕਲਗੀਧਰ ਪਾਤਸ਼ਾਹ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ। ਦੂਜੇ ਪਾਸੇ ਔਰੰਗਜ਼ੇਬ ਦੀਆਂ ਫੌਜਾਂ, ਬਾਈ ਧਾਰ ਦੇ ਰਾਜੇ ਵਜ਼ੀਦ ਖਾਨ ਵੱਲੋਂ, ਇਹਨਾਂ ਵੱਲੋਂ ਕਸਮਾਂ ਨੂੰ ਭੁਲਾ ਕੇ ਕੀਰਤਨ ਕਰਦਿਆਂ ਸਿੰਘਾਂ ਦੇ ਉੱਤੇ, ਬਾਣੀ ਪੜ੍ਹਦਿਆਂ ਦੇ ਉੱਤੇ ਖਾਧੀਆਂ ਹੋਈਆਂ ਕਸਮਾਂ ਨੂੰ ਭੁਲਾ ਕੇ ਹਮਲਾ ਬੋਲ ਦਿੱਤਾ। ਕੈਸੀ ਘੜੀ ਸੀ, ਇੱਕ ਪਾਸੇ ਦੁੱਪੜ ਵੱਜ ਰਿਹਾ ਸੀ, ਇੱਕ ਪਾਸੇ ਨਗਾਰੇ ਵੱਜ ਰਹੇ ਸੀ, ਇੱਕ ਪਾਸੇ ਕੀਰਤਨ ਹੋ ਰਿਹਾ ਸੀ, ਦੂਜੇ ਪਾਸੇ ਤਲਵਾਰਾਂ ਚੱਲ ਰਹੀਆਂ ਸੀਆਂ, ਇੱਕ ਪਾਸੇ ਆਹੂ ਲਾਹੇ ਜਾ ਰਹੇ ਨੇ, ਇੱਕ ਪਾਸੇ ਯਾਦ ਵਿੱਚ ਜੁੜੇ ਬੈਠੇ ਨੇ। ਤੇ ਆਸਾ ਦੀ ਵਾਰ ਦੇ ਕੀਰਤਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ ਅੱਗੇ ਚਾਲੇ ਪਾਉਣ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਇਸ ਜਗ੍ਹਾ ਦੇ ਉੱਤੇ ਮੈਂ ਬੇਨਤੀ ਕਰਾਂ, ਇੱਥੋਂ ਹੀ ਸਾਡਾ ਇਤਿਹਾਸ ਆਰੰਭ ਹੁੰਦਾ। ਇਤਿਹਾਸ ਲਿਖਦਾ ਕਿ ਇਹ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ, ਲੇਕਿਨ ਦਾਸ ਕਹੇਗਾ ਤਿੰਨ ਨਹੀਂ, ਉਹ ਚਾਰ ਹਿੱਸੇ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੱਖਾਂ ਦੇ ਨਾਲ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਹੋਰ ਸਿੰਘਾਂ ਦੇ ਨਾਲ ਸਰਸਾ ਨਦੀ ਪਾਰ ਕਰ ਜਾਂਦੇ ਨੇ। ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੀ ਡਿਊਟੀ ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਨਾਲ ਲੱਗੀ ਹੋਈ ਹੈ, ਇੱਕ ਬੀਬੀ ਬੀਰੋ ਜੀ, ਇੱਕ ਬੀਬੀ ਬੀਬੋ ਜੀ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾਵਾਂ ਦੇ ਨਾਲ ਟਹਿਲਣਾ ਸੀਆਂ।
ਇਹਨਾਂ ਦੀ ਡਿਊਟੀ ਵੀ mata ਸੁੰਦਰ ਕੌਰ ਤੇ mata ਸਾਹਿਬ ਕੌਰ ਜੀ ਦੇ ਨਾਲ ਲੱਗੀ ਹੋਈ ਸੀ। ਇੱਕ ਭਾਈ ਧੰਨਾ ਸਿੰਘ ਜੀ, ਸੱਤ ਪੋਹ ਨੂੰ ਅੰਮ੍ਰਿਤ ਵੇਲੇ ਦਿਵਸ ਚੜਿਓ, ਲਾਂਘਾ ਪਰਿਓ, ਉਤਰ ਗਇਓ ਕਿਛ ਨੀਰ, ਕੋ ਆਗੈ ਕੋ ਪਾਛੈ ਬੜਿਓ, ਕਿਨੂ ਨਾ ਪਰਿਓ ਧੀਰ। ਇੱਕ ਪਾਸੇ ਜਦੋਂ ਹਮਲਾ ਬੋਲ ਦਿੱਤਾ, ਇਸ ਅਣਹੋਣੀ ਸਮੇਂ ਦੇ ਵਿੱਚ ਇੱਕ ਤਾਂ ਬਾਰਿਸ਼ ਬਹੁਤ ਪੈ ਰਹੀ ਹੈ, ਇੱਕ ਧੁੰਦ ਬਹੁਤ ਹੈ, ਮੀਂਹ ਪੈ ਰਿਹਾ ਹੈ ਤੇ ਸਰਸਾ ਵੀ ਅੱਜ ਵੈਰਨ ਪਾਪਣ ਰੂਪ ਧਾਰਨ ਕਰਕੇ ਡੋਬਣ ਵਾਸਤੇ ਹੀ ਆ ਚੁੱਕੀ ਹੈ। ਪਰ ਉਸ ਸਮੇਂ ਸਿੰਘ ਸਰਸਾ ਨਦੀ ਪਾਰ ਕਰ ਰਹੇ ਨੇ, ਜਿਹਦੇ ਵਿੱਚ ਕਿ ਸਾਡਾ ਗੁਰੂ ਸਾਹਿਬ ਜੀ ਦਾ ਬੜਾ ਸਮਾਂ ਲਾ ਕੇ ਲਿਖਿਆ ਹੋਇਆ ਗ੍ਰੰਥ, ਇੱਕ ਤੋਪ, ਪਤਾ ਨਹੀਂ ਕਿੰਨਾ ਕੁ ਖਜ਼ਾਨਾ ਸਰਸਾ ਨਦੀ ਦੀ ਵਹਿਣ ਵਿੱਚ ਵਹਿ ਗਿਆ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕਰਕੇ ਕਿਹੜੇ ਮਾਰਗ ਤੇ ਜਾਣਗੇ, ਉਸ ਮਾਰਗ ਤੇ ਅਸੀਂ ਲੈ ਕੇ ਚੱਲਾਂਗੇ। ਦੂਜੇ ਪਾਸੇ mata ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸਰਸਾ ਨਦੀ ਪਾਰ ਨਹੀਂ ਕਰ ਸਕੇ। ਇਹ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਕਿਹੜੇ ਮਾਰਗ ਤੱਕ ਜਾਣਗੇ? ਇੱਕ ਪਾਸੇ ਉਹ ਜਾਨਾਂ ਤੋਂ ਪਿਆਰੇ ਸਿੱਖ ਉਹ ਸਰਸਾ ਦੇ ਵਹਿਣ ਵਿੱਚ ਬਹਿੰਦੇ ਪਤਾ ਨਹੀਂ ਕਿਹੜੇ ਰਸਤਿਆਂ ਤੇ ਚਲੇ ਗਏ। ਦੂਜੇ ਪਾਸੇ mata ਸੁੰਦਰ ਕੌਰ, mata ਸਾਹਿਬ ਕੌਰ ਜੀ, ਭਾਈ ਧੰਨਾ ਸਿੰਘ, ਭਾਈ ਜਵਾਹਰ ਸਿੰਘ, ਇਹ ਦਿੱਲੀ ਦੇ ਰਹਿਣ ਵਾਲੇ ਸਨ। ਦਿੱਲੀ ਦੇ ਵਿੱਚ ਇੱਕ ਜਗ੍ਹਾ ਹੈ ਜੀ, ਜਗ੍ਹਾ ਦਾ ਨਾਮ ਹੈ ਕੂਚਾ ਦਿਲ ਵਾਲੀ, ਉੱਥੋਂ ਦੇ ਰਹਿਣ ਵਾਲੇ ਇਹ ਦੋਨੋਂ ਸਿੱਖ ਜਿਨ੍ਹਾਂ ਦੀ ਡਿਊਟੀ ਮਾਤਾਵਾਂ ਦੇ ਨਾਲ ਲੱਗੀ ਹੈ, ਬੀਬੀ ਭਾਗੋ ਜੀ ਤੇ ਬੀਬੀ ਬੀਬੋ ਜੀ। ਇਹ mata ਸੁੰਦਰ ਕੌਰ ਜੀ mata ਸਾਹਿਬ ਕੌਰ ਜੀ ਦੇ ਨਾਲ ਭਾਈ ਮਨੀ ਸਿੰਘ ਦੇ ਨਾਲ ਇੱਥੋਂ ਰੋਪੜ ਵੱਲ ਹੋ ਜਾਂਦੇ ਨੇ। ਰੋਪੜ ਉਸ ਘਰ ਦੇ ਵਿੱਚ ਵੀ ਆਪ ਜੀ ਨੂੰ ਲੈ ਕੇ ਚੱਲਾਂਗੇ ਜਿਹੜੇ ਘਰ ਦੇ ਵਿੱਚ ਰਾਤ ਕੱਟਦੇ ਨੇ। ਤੇ ਇਹ ਤਿੰਨ ਵਿਛੋੜਿਆਂ ਦੇ ਨਾਲ ਨਾਲ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ, ਇੱਕ ਪਾਸੇ chote sahibzade, ਇੱਕ ਪਾਸੇ ਮਾਤਾਵਾਂ ਤੇ ਇੱਕ ਪਾਸੇ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਉਹ ਜਾਨਾਂ ਤੋਂ ਪਿਆਰੇ ਸਿੱਖ ਵੀ ਵਿਛੜ ਜਾਂਦੇ ਨੇ। ਇਹ ਚਾਰ ਇੱਕ ਪਰਿਵਾਰ ਆ ਗੁਰੂ ਗੋਬਿੰਦ ਸਿੰਘ ਦਾ ਜਿਨ੍ਹਾਂ ਦਾ ਵਿਛੋੜਾ ਹੁੰਦਾ ਹੈ। ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਚੱਲਾਂਗੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।